ਪਾਤਸ਼ਾਹ ਇਸ ਸਥਾਨ ਤੇ ਪਹੁੰਚਿਆ ਕਿ ਖਾਤਰੀ ਗਈ ਹੈ ਬਾਬਾ ਗੁਰਦੀਪ ਸਿੰਘ ਹੋਰਾਂ ਦੇ ਨਾਲ ਸਾਰੇ ਸੰਪਰਦਾਂ ਦਾ ਮਹਾਪੁਰਸ਼ ਅਦਵਾਦ ਸਿੰਘ ਬੋਲੇ ਖੜੇ ਨੇ ਸਤਿਗੁਰੂ ਜੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਿਓ ਪਾਤਸ਼ਾਹ ਨੂੰ ਕਿਰਪਾ ਕਰੋ ਪਾਤਸ਼ਾਹ ਸਰੀਰ ਨੂੰ ਸੰਭਾਲਣ ਦੀ ਆਗਿਆ ਦੇਖੋ ਕਿ ਖਾਤਰੀ ਅਗਲੀ ਸਹੀ ਤਰ੍ਹਾਂ ਸੁਨਾ ਤੁਹਾਨੂੰ ਪ੍ਰਣਾਮ ਜਨਾਮ ਕਰਦਾ ਸੁਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਲ ਗੱਲ ਕਰੇ ਜਾਵੈ ਨਾ ਹੋ ਜਾਵੇ ਆਜ ਸਤਿਗੁਰੂ ਗੁਰੂ ਨਾਨਕ ਦੇਵ ਜੀ ਮੱਭਾਵੇ ਜਾ ਕਾ 96 کروڑ شہید سنگھ دے مانو بھاوے بسم اللہ اے توہاں اسنیں کوں چوکڑیا اے او ملے گا منو اجازت میرے تھلے ਚੋਣੋ ਮਾਈਕ ਨੂੰ ਚੱਲਣਾ ਮੈਂ ਪਤਾ ਹੀ ਵਾਂਸ ਜੰਨੂ ਬਾਲੀ ਬਾਇਰੋ ਸਬਬ ਜੀ ਬੜਿਆ ਇਮਰਨਾ ਮਨਾਨਾ ਮੇਰਾ ਸਬਬ ਕਹੋ ਨਾਨਕ ਸਭ ਤਰਨ ਜਿਆ ਕੋਈ ਨਹੀਂ سب پٹیا واح گو جی بہت ہی <احسن> <soil> <achieve> ਐਸ ਵੇਲੇ ਸੱਚੀ ਗੱਲ ਤੇ ਇਹ ਆ ਕਿ ਮਾਈਆਂ ਰਬਰ ਚਾਈਆਂ ਭਗਤੀ ਲਈਆਂ ਮਾਂ ਮਾਂ ਨਹੀਂ ਲੱਭਦੀਆਂ ਜਿਹੜੀਆਂ ਮਾਤਾਵਾਂ ਨੇ ਵੇਖੋ ਔਰ ਇਹ ਮਾਂ ਜਿਨੇ ਉਹ ਬੱਚੇ ਪੈਦਾ ਕੀਤੇ ਜਿਹੜੇ ਬੱਚੇ ਬਹੁਤ ਚੰਗੀਆਂ ਪੋਸਟਾਂ ਤੇ ਔਰ ਬਹੁਤ ਸਤਕਾਰਪਨ ਔਰ ਪਿਤਾ ਇਹਨਾਂ ਦੇ ਸਤਕਾਰਯੋਗ ਸਿਰ ਦੇ ਸਾਈ ਸਰਦਾਰ ਸੁਤਪੰਨ ਸਿੰਘ ਜੀ ਪੜ੍ਹੇ ਲਿਖੇ ਜੇ ਬੁੱਢੇ ਦਲ ਚ ਸਰਵਲੋ ਗ੍ਰੰਥ ਛਪਿਆ ਉਹ ਉਹਨਾਂ ਦੀ ਦੇਖਰੇਖ ਚ ਇੱਥੇ ਪ੍ਰੈਸ ਲੱਗੀ ਔਰ ਇਦਾਂ ਹੀ ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਜੀ ਉਹ ਪੁੱਤਰ ਉਹਨਾਂ ਨੇ ਬਣਾਇਆ ਕਿਉਂਕਿ ਉਹਨਾਂ ਦੀ ਧੀ ਰਾਣੀ ਇਹਨਾਂ ਦੇ ਗ੍ਰਹਿ ਧਰਮਸਪਤਨੀ ਆ ਸੋ ਬਾਬਾ ਜੀ ਵੀ ਬਣ ਕੇ ਨੇਵੇ ਦੁੱਖ ਭਰਿਆ ਸਮਾਂ ਪਰ ਤੁਸੀਂ ਸਾਰੇ ਪਹੁੰਚੇ ਜਦੋਂ ਦੁੱਖ 'ਚ ਇਕੱਠੇ ਹੋਈ ਨਾ ਦੁੱਖ ਘਟਦਾ ਸੁੱਖਾਂ ਵਿੱਚ ਸੁੱਖਾਂ ਦੀਆਂ ਘੜੀਆਂ ਵਧਦੀਆਂ ਤੇ ਮਹਾਰਾਜ ਕਿਰਪਾ ਕਰੇ ਚੜ੍ਹਦੀ ਕਲਾ ਰੱਖੇ ਵਿਛੜੀ ਰੂਹ ਨੂੰ ਚਰਨਾ ਵਿੱਚ ਨਿਵਾਸ ਬਖਸ਼ੇ ਪਰਿਵਾਰ ਦੇ ਸਿਰ ਤੇ ਮੇਰਾ ਪ੍ਰਿਆ ਸਤਿਗੁਰੂ ਹੱਥ ਰੱਖੇ ਬਹੁਤ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਕੁਛੀਆਂ ਰਹਿਮਤਾ ਸ਼ਰੋਮਣੀ ਸੇਵਾ ਰਤਨ ਜੀ ਸ਼ਰੋਮਣੀ ਪੰਥ ਰਤਨ ਬਾਬਾ ਬਲਬੀਰ ਸਿੰਘ ਸਾਹਿਬ ਜੀ ਉਹ ਵੀ ਆਪ ਜੀ ਨਾਲ ਬਚੀ ਸਾਂਝੇ ਕਰਨਗੇ ਕਰੋ ਕਰ ਕੋ ਹਮੇਸ਼ਾ ਜਿਹਦੇ ਘਰ ਦੇ ਬਜ਼ੁਰਗ ਹੁੰਦੇ ਨੇ ਨਾ ਉਹ ਇੱਕ ਤੁਹਾਡੇ ਮਾਰਗਦਰਸ਼ਕ ਹੁੰਦੇ ਨੇ ਔਰ ਉਹਨਾਂ ਦੀਆਂ ਦੁਆਵਾਂ ਉਹਨਾਂ ਦੀਆਂ ਅਰਦਾਸਾਂ ਨਾਲ ਹੀ ਪਰਿਵਾਰ ਤੋਰਦੇ ਆ ਭੈਣ ਜੀ ਦਾ ਬਹੁਤ ਆ بڑا ਰੋਲ ਹੈ ਸੰਤ ਬਾਬਾ ਆਪਣਾ ਬਲਬੀ ਸਿੰਘ ਜੀ ਉਹਨਾਂ ਨੂੰ ਉਹਨਾਂ ਦੇ ਇਸ ਗੁਰਗੱਦੀ ਤੇ ਸਾਰਿਆਂ ਦੀਆਂ ਅਰਦਾਸਾਂ ਐ ਔਰ ਮੈਂ ਸਮਝਦਾ ਵੀ ਉਹਨਾਂ ਦੇ ਜਿਹੜੇ ਹਸਬੰਡ ਸੀਗੇ ਟਲੋਸਾ ਉਹਨਾਂ ਦਾ ਵੀ ਬਹੁਤ ਜ਼ਿਆਦਾ ਆਪਣਾ ਬੁੱਢਾ ਦਲ ਨੂੰ ਉਹਨਾਂ ਦੇ ਨਾਲ ਉਹਨਾਂ ਦਾ ਸੰਪਰਕ ਹੋ ਰਿਹਾ ਹੈ ਤੋਂ ਬਹੁਤ ਵੱਡਾ ਕਾਟਾ ਹੈ ਸਾਇ ਸਮੇਂ ਨਾ ਵੀ ਇਹ ਉਹ ਕਾਟਾ ਜਿਹੜਾ ਅਸੀਂ ਪੂਰਾ ਨਹੀਂ ਕਰ ਸਕਦੇ। ਔਰ ਹਮੇਸ਼ਾ ਛੱਡਿਆ ਤੇ ਭੈਣ ਵੀ ਵੱਡੀ ਸੀ ਮਾਵਾ ਵਰਗੇ ਸੀ। ਉਹ ਕਹਿੰਦੇ ਵੀ ਉਹਨਾਂ ਦਾ ਵੀ ਮਾਵਾ ਛੱਡੀਆਂ ਛਾਵਾਂ ਐਵੇਂ ਦੀ ਹਾਲੀ ਬਿਲਕੁਲ ਉਹਨਾਂ ਦਾ ਜਿਹੜਾ ਰੋਲ ਹੈ ਉਹ ਪਰਿਵਾਰ ਦੇ ਹੈਡ ਦੇ ਤੌਰ ਤੇ ਬਹੁਤ ਵੱਡਾ ਨੁਕਸਾਨ ਹੈ। ਆ ਜਾਂਦਾ ਪਰ ਇੱਕ ਗੁਰੂ ਮਹਾਰਾਜ ਜੀ ਵੀ ਜੋ ਆਇਆ ਸੋ ਚਲਸੀ ਜਬ ਆਈ ਅੱਪੀ ਬਾਰੀ ਹੈ ਜਿਹੜਾ ਸਵਾਸ ਲਿਖਾ ਕੇ ਆਇਆ ਉਹਨੇ ਮਰਨ ਦਾ ਪਹਿਲੇ ਟਾਈਮ ਤੇ ਕਿਹਾ ਉਹ ਸੋ ਆਪਣੀ ਯਾਤਰਾ ਪੂਰੀ ਕਰਕੇ ਗਿਆ ਨੇ ਬਹੁਤ ਅੱਛੀ ਜ਼ਿੰਦਗੀ ਉਹਨਾਂ ਨੇ ਬਤਾਈ ਹੈ ਔਰ ਪਰਿਵਾਰ ਨੂੰ ਬਹੁਤ ਅੱਛਾ ਉਹਨਾਂ ਨੇ ਪਿਆਰ ਮੁਹੱਬਤ ਦੇ ਨਾਲ ਅੱਗੇ ਵਧਾਇਆ ਠੀਕ ਹੈ ਥੈਂਕ ਯੂ ਅੱਜ ਸਾਡੇ ਜਿਹੜੇ ਪਰਿਵਾਰ ਦੇ ਵੱਡੇ ਮੈਂਬਰ ਸੀ ਜਿਥੇ ਪ੍ਰੋਫੈਸਰ ਸੱਖਣਵਾਸੀ ਸੁਤਵੰਨ ਸਿੰਘ ਢਿੱਲੋਂ ਉਹਨਾਂ ਦੇ ਧਰਮ ਪਤਨੀ ਤੇ ਮੇਰੇ ਸੱਸ ਲਗਦੇ ਸੀ ਮਾਤਾ ਬੀਬੀ ਅਮਰਜੀਤ ਕੌਰ ਜੀ ਜਿਹੜੇ ਕੱਲ ਆਪਾਂ ਨੂੰ ਸਦੀਵੀ ਵਿਛੋੜਾ ਦੇ ਗਏ ਤੇ ਅੱਜ ਉਹਨਾਂ ਦਾ ਅੰਤਮ ਸੰਸਕਾਰ ਜਿਹੜਾ ਕੀਤਾ ਗਿਆ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਤੇ ਜਿੱਥੇ ਕੱਲ ਨੂੰ ਉਹਨਾਂ ਦੇ ਜਿਹੜੇ ਐ ਫੁੱਲ ਚੁਗੇ ਜਾਣੇ ਨੇ 7:30 ਤੋਂ 8:00 ਵਜੇ ਤੱਕ ਤੇ 9 ਤਰੀਕ ਨੂੰ ਦਿਨ ਸੋਮਵਾਰ 9 ਜੂਨ ਨੂੰ ਗੁਰਦੁਆਰਾ ਅਜੀਤਗੜ੍ਹ ਸਾਹਿਬ ਸ਼ੌਣੀ ਬਾਬਾ ਹਰੀਆਂ ਵੇਲਾ ਵਾਲੇ ਮਾਹਪੁਰ ਕੋ ਉੱਥੇ ਹੀ ਬੁੱਢਾ ਦਲ ਦੀ ਛੌਣੀ ਹੈ ਗੁਰਦੁਆਰਾ ਗੁਰੂ ਕਾ ਬਾਗ ਤੇ ਉੱਥੇ ਜਿਹੜੇ ਆ ਖੁੱਲੇ ਦੀਵਾਨ ਹਾਲ ਦੇ ਵਿੱਚ ਜਿਹੜੇ ਜਿਹੜੇ 12 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜੀ ਇਹਨਾਂ ਦੀ ਅੰਤਮ ਅਰਦਾਸ ਕੀਰਤਨ ਤੇ ਜਿਹੜੇ ਗੁਰਮਤ ਵਿਚਾਰਾ ਹੋਣਗੇ ਆ ਤੇ ਉੱਥੇ ਜ਼ਰੂਰ ਸਾਰਿਆਂ ਨੇ ਮੈਂ ਬੇਨਤੀ ਕਰਦਾ ਸਾਰੀਆਂ ਗੁਰਸਿੱਖ ਸੰਗਤਾਂ ਸਾਰੇ ਮਾਹਪੁਰਖਾਂ ਨੂੰ ਪਾਪਾ ਜਰੂਰ ਅੰਤਮ ਅਰਦਾਸ ਤੇ ਜਿਹੜਾ ਦਰਸ਼ਨ ਦੇਣ ਦੀ ਕਿਰਪਾ ਕਰਨੀ ਤੇ ਅੱਜ ਜਿਹੜੀਆਂ ਵੀ ਗੁਰਸਿੱਖ ਸੰਗਤਾਂ ਮਾਹਪੁਰਖ ਪਹੁੰਚੇ ਨੇ ਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵਿਹਲਾਂ ਵਾਲੇ ਹੋਰ ਜਿੰਨੇ ਵੀ ਮਾਹਪੁਰਖ ਪਹੁੰਚੇ ਨੇ ਬਾਬਾ ਤਰਸੇਮ ਸਿੰਘ ਜੀ ਮੋਹਰਾਵਾਲੀ ਜੀ ਤੇ ਜਿੰਨੇ ਲੀਡਰ ਸਾਹਿਬਾਨ ਉੱਥੇ ਹੀ ਮਾਹਪੁਰਖ ਪਹੁੰਚੇ ਨੇ ਗੁਰਸਿੱਖ ਸੰਗਤਾਂ ਪਹੁੰਚੀਆਂ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਮੈਂ ਬੇਨਤੀ ਕਰਦਾ ਹਾਂ ਉਹ ਲਾਹਣੀਆਂ ਦੇ ਪਾਰਟ ਹੋਣੇ ਨੇ ਉੱਥੇ ਵੀ ਆਪਾਂ ਦਰਸ਼ਨ ਕਰਨੇ ਨੇ ਤੇ ਜਿਹੜਾ ਗੁਰਦੁਆਰਾ ਸੀਸਗੰਜ ਸਾਹਿਬ ਵੇਖੇ ਤੇ ਨਾਲ ਹੀ ਗੁਰੂ ਦਾ ਲੰਗਰ ਵੀ ਤਿਆਰ ਹੈ ਉਹ ਵੀ ਸ਼ਾਕੇਜਾਨਾ ਵਾਹਿਸ ਜੀ ਕਰਤਾ ਵਾਹਿਸ ਜੀ ਕਾ ਖਾਲਸਾ